ਚਲੋ ਹੁਣ ਆਪ ਗਰੰਡਿਆ ਦਾ ਪਹਿਲਾਂ ਦੂਜਾ ਕੰਮ ਤੇ ਕਰ ਰਹੀਏ ਤੇ ਚੱਲੇ ਆ ਕੀ ਗੱਲ ਆ ਕੀ ਗੱਲ ਆ ਕੱਖ ਜੇ ਭੜੇ ਹੋਗੇ ਤੂੰ ਮੈਂ ਕੜੀ ਇਹਨੂੰ ਕੁੱਟੀਏ ਹਾਂ ਤੇ ਚਾਚਾ ਵਿਹਲਾ ਰਹਿੰਦਾ ਪਟਾਉ ਇਹ ਦੇਖੋ ਚਾਚੇ ਦੇ ਕੰਮ ਤੂੰ ਕਰ ਰਹੀ ਨੇ ਨਾ ਚਾਚੇ ਕੋ ਕੰਮ ਹੈ ਕਿਹੜੇ ਆ ਚਾਚੇ ਕੋ ਕੰਮ ਹੈ ਕਿਹੜੇ ਆ ਨਾ ਚਾਚੇ ਕੋਲ ਤਾਂ ਕੋਈ ਕੰਮ ਨਹੀਂ ਇੱਕ ਡੰਗਰਵਾ ਉਹਨੂੰ ਨਾਲ ਹੀ ਰੇੜੀ ਚੜਾ ਕੇ ਲੈ ਜਾਂਦਾ ਉਹ ਤੇ ਪੱਠੇ ਖਵਾ ਕੇ ਨਾਲ ਹੀ ਲਾਦ ਲਿਆਉਂਦਾ ਰੇੜੀ ਚ ਰੱਖ ਕੇ ਤੇ ਹੋਰ ਪੱਠੇ ਵੜਦਾ ਵੀ ਨਹੀਂ ਆ ਚਲੋ ਤੇ ਪਜੰਦੀ ਚਲੋ ਆ ਸਾਕ ਤੇ ਲੈ ਆਈਏ ਇਨਕ ਕੰਪੇਨ ਦਾ ਵੀ ਚਾਚਾ ਤੋਂ ਵੀਡੀਓ ਬਣਾਉਣ ਡਿਆ ਪਈਏ ਚਾਚਾ ਆਂਦਾ ਵੀ ਮੈਂ ਬੜਾ ਕੰਮ ਕਰਦਾ ਮੈਂ ਮੇਰੀ ਫੋਟੋ ਆ ਜੇ ਵਿੱਚ ਹਾਂ ਮੇਰੀ ਫੋਟੋ ਆ ਜੇ ਭੁੱਲਾ ਉਹਦਾ ਵੇਖਾ ਆ ਲੱਭਣ ਡਿਆ ਸਾਰੇ ਲੱਭਣ ਡਿਆ ਕਿੰਨਾ ਕੱਖ ਹੋ ਗਿਆ ਕਦੀ ਕੱਢਿਆ ਨਹੀਂ ਵਿੱਚ ਵੇ ਤੇ ਹੁਣ ਵੇ ਅੱਗੇ ਕਾ ਮੇਰੀ ਫੋਟੋ ਆਈ ਹੈ ਤਾਂ ਆ ਆਖਿਆ ਨਾ ਵੇਖਾ ਫੋਟੋ ਲਿਉਣ ਵਾਰਾ ਚਾਚਾ ਦਾ ਫੋਟੋ ਲਿਉਣ ਵਾਰਾ ਕਾ ਕੱਢੀ ਜਾਂ ਰਿਹਾ ਚਲੋ ਉੱਠ ਪੋ ਚਲੋ ਚਲੋ ਆਜੋ ਅੱਜ ਦਾ ਮੌਸਮ ਬਹੁਤ ਹੀ ਸੋਹਣਾ ਵਾ ਮਹੀਨਾ ਨਵੰਬਰ ਦਾ ਤੇ ਨੀਲਾ ਅਸਮਾਨ ਅਸੂਬੇ ਫੁੱਲ ਵੇ ਤਕਾਲੇ ਲੱਗੀਆਂ ਹੈ ਉਹ ਲੋ ਤਾਂ ਫਿਰ ਮਿਹਨਤ ਕੀਤੀ ਹੈ ਨਾ ਚੱਲ ਚਾਚਾ ਅੱਜ ਗਾਈ ਨਹੀਂ ਲਾਂਦੀ ਨਾਲ ਕਿਉਂ ਅੱਜ ਗਾਈ ਦਾ ਗੋਆ ਜੀ ਲੈ ਜਾਂਦਾ ਗੋਆ ਲੈ ਜਾਂਦਾ ਗਾਈ ਨਹੀਂ ਆਉਂਦੀ ਗੋਈਂ ਨਵਾਦੀ ਹੈ ਨਵਾਲਦੀ ਹੈ ਲੱਗਾਂ ਦਾ ਵੀ ਭਾਗ ਖੋਲੇ ਕੰਮ ਪੁੱਠੇ ਆ ਇਦਾਂ ਸੌਖੀ ਚੱਲਦੀ ਆ ਹਾਂ ਗੱਡੀ ਵੀ ਐ ਚਾ ਇਦਾਂ ਚਲਾਇਆ ਕਰਨੀ ਆ ਉਹ ਦਿਨ ਕਿਹਾ ਨਾ ਕਿਨੇ ਕਮੈਂਟ ਕੀਤਾ ਚਾਚਾ ਨੂੰ ਗੱਡੀ ਦੀ ਜਾਂਚ ਖਾਲ ਦੋ ਸਖਾਲ ਤੇ ਦਈ ਪਰ ਚਾਚਾ ਨੇ ਚਲਾਇਆ ਪੁੱਠੀ ਕਰਨੀ ਹੈ ਨਾ ਇਦਾਂ ਤਾਂ ਕਰਕੇ ਨਹੀਂ ਸਖਾਲਣੀ ਹੈਗੀ ਅੱਛਾ ਇਤਰਾ ਰੈਡੀ ਆ ਖਿੱਚ ਲਈ ਇਹਦਾ ਰੈਡੀ ਚਾਚੇ ਨੂੰ ਖਿਚਣ ਲਈ ਆ ਵੇਖੋ ਗੱਲਾਂ ਕਰਨ ਦਾ ਮੌਕਾ ਕਿਚੜ ਕਿਚਰਵਾਜ ਇੱਥੇ ਦਾ ਕੰਮ ਡੀ ਆ ਕਰੋ ਕਰੋ ਮੈਂ ਕੀ ਆਖਿਆ ਗੱਲਾਂ ਗੱਲਾਂ ਹੀ ਇਹੋ ਕਰਨਦੇ ਆ ਵੀ ਠੰਡਦੀਆਂ ਵੀ ਇਹਨੇ ਹੁਣ ਛੁੱਟੀ ਕਰ ਲਈ ਅੱਜ ਚਰੀ ਨੇ ਮੋਢਿਆਂ ਹੀ ਇਹਦੇ ਤੇ ਜੀ ਕੰਮ ਕਰਕੇ ਕੰਨ ਚ ਹੋ ਗਿਆ ਕੰਨ ਦਰਦ ਹੋਣ ਲੀ ਤੇ ਨਿਆਣੇ ਆਂਦੇ ਆ ਵੀ ਠੰਡ ਜਿਹੀ ਆਈ ਨਹੀਂ ਆ ਕੱਪੜੇ ਪਤਲੇ ਪਾਉਂਦੇ ਆ ਤੇ ਇਹਨਾਂ ਨੇ ਪਤਾ ਵੀ ਠੰਡ ਅੰਦਰ ਅੰਦਰ ਸਰੀਰ ਨੂੰ ਲੱਗ ਜਾਂਦੀ ਆ ਚਲੋ ਇੱਥੇ ਲਾਉਣੀ ਆ ਸੜਕ 'ਚ ਹੀ ਨਹੀਂ ਪਰੇ ਪੈ ਗਈ ਪਲਟ ਚਲਾਉਣੀ ਆ ਚਲੋ ਕਰੋ ਪਲਟੀ ਆਪੇ ਪੈਨ ਚਲਾਇਆ ਕਰੋ ਤੇ ਵਾਲੇ ਵਾਲੀ ਚਾਹਤ ਚਾਹੁੰਦਾ ਹੈ ਨੀ ਨਾ ਓਏ ਚਾਚੇ ਨੇ ਲੋਡ ਲਾਤਾ ਇਹ ਆਉਂ ਜਿਹੜੀ ਮਾੜੀ ਮੁੱਢੀ ਹੈਗੀ ਉਹ ਵੀ ਪਣ ਚੜਨੀ ਆ ਚਾਚੀ ਕਹਿੰਦੀ ਨਹੀਂ ਕੋਹ ਇਹਨੂੰ ਹੈ ਮੈਂ ਦੀ ਸੰਦਰ ਉਹਦੇ ਜੋ ਮਰਜੀ ਕਰੇ ਲੈ ਚਾਚੀ ਆ ਥੋੜਾ ਗੱਲ ਆਪਣੇ ਅਸਲੀ ਰੂਪ ਚ ਆਹ ਇਹਦੇ ਚ ਮੈਂ ਖਤ ਅਸਲੀ ਰੂਪ ਵੀਡੀਓ ਵਾਲੇ ਰੂਪ ਚ ਵੀਡੀਓ ਵਾਲੇ ਚ ਚਾਚਾ ਲੋਂਦਾ ਫੇਲਾ ਕਿੱਥੇ ਰਗੋਆ ਉਹ ਜ਼ਿੰਦਗੀ ਦੇ ਆਖਰੀ ਸੇਸ਼ਨ ਤੇ ਹੋਣ ਚਾਚੀ ਹੋਣ ਚਾਚੀ ਤਾਂ ਨੂੰ ਨਹੀਂ ਪਤਾ ਦੋ ਦੁਰ ਗਾਨੀ ਹੋਣਾ ਹਉਤ ਲੈ ਨਾ ਦੇ ਇੱਕ ਵਾਰੀ ਚਾਚੇ ਨੇ ਗੁੱਸੇ ਹੋ ਗਏ ਤੇ ਫੇਰ ਚਾਚੇ ਨੇ ਗੁੱਸੇ ਆ ਤੇ ਤੁਰ ਗਿਆ ਛੱਡ ਕੇ ਫੇਰ ਜੀ ਕਰਨਾ ਵਾ ਤੇ ਤਾਂ ਮੈਂ ਖੜੀ ਵੀ ਚਾਲ ਦੇ ਜਾਣੇ ਬੰਦੇ ਖਲੋਤੇ ਆ ਇਹ ਬੋਰੇ ਰੱਖਿਆ ਇਹ ਸੂਰਾ ਕਰਕੇ ਤੂੰ ਇਹ ਤਾਂ ਨਹੀਂ ਹੁੰਦੇ ਨਾ ਸੂਰ ਤੁਹਾਨੂੰ ਲੱਗਦਾ ਨਾ ਝਾਕਾ ਲੱਗਦਾ ਨਾ ਵੀ ਸ਼ਾਇਦ ਬੰਦੇ ਖਲੋਤੇ ਆ ਉਹ ਮੈਂ ਇਕੱਠੇ ਵੇਖਿਆ ਮੈਂ ਹਿੰਦੇ ਜਾਣੇ ਕਹਿੰਦੇ ਉੱਥੇ ਖਲੋਤੇ ਆ ਆਹ ਲੰਘੀ ਉਹ ਸਾਗੇ ਗੋਪੀ ਘਾਵਾ ਇਹ ਵੀ ਤੋੜ ਸਕਦੇ ਆ ਕੋਈ ਨਹੀਂ ਦੀ ਗੱਲ ਆ ਗਿਆ ਸਾਡੇ ਚਾਚੇ ਦਾ ਵਰਸਣ ਇਹ ਲਾਲ ਪੱਤੇ ਆ ਕਾ ਇਹ ਸਰੋਂ ਲਾਲ ਪੱਤੇਆਂ ਵਾਲੀ ਉਹ ਚਾਚਾ ਖਿਲਾ ਰਿਹਾ ਕਿਥੇ ਚਾਚਾ ਖਿਲਾ ਰਿਹਾ ਲਾਲ ਪੱਤੇ ਨਾਲ ਹੈ ਜੀ ਇੱਕ ਚਾਚਾ ਇਥੇ ਖਿਲਾ ਰਿਹਾ ਇਹ ਕਿਹ ਚਾਚਾ ਘਰ ਤੇ ਕੌ ਖਲਾ ਰਿਆ ਵੇ ਲਾ ਤੇਰਾ ਲੈ ਕੇ ਚਾਚੇ ਆ ਆ ਵੇ ਲਾ ਖਲੋਤਾ ਚਾਚਾ ਰਾਖੀ ਕਰਦਾ ਰਾਤ ਪਰਚਉਂਦੀ ਚਾਚਾ ਡਿਊਟੀ ਕਦੋਂ ਦੀ ਸੰਪੀ ਆ ਆ ਖਲੋਣ ਵਾਲੀ ਇੱਥੇ ਪੌੜਾ ਵਾ ਪੌੜਾ ਵਾ ਇਹ ਰਾਖੀ ਰੱਖਦਾ ਵਾ ਪੌੜਾ ਈ ਟੰਗ ਗਿਆ ਇੱਥੇ ਤੇ ਉਹ ਚਾਚੀ ਲੱਭਦੀ ਫਿਰਦੀ ਘਰ ਕੋਇ ਹਟਾਉਣ ਨੂੰ ਇੱਥੇ ਰੰਗ ਛੜਿਆ ਚਾਚੀ ਕਦੀ ਵੀ ਨਹੀਂ ਹੱਥ ਲਾਂਦੀ ਕੋਏ ਨੂੰ ਵੇ ਓਏ ਹੋਏ ਹੋਏ ਓਏ ਓਏ ਸਿੱਧੇ ਕਰਕੇ ਉਖਾੜਾ ਭਲਾ ਹੱਥ ਸਿੱਧੇ ਕਰਕੇ ਪਾਲ ਕੇ ਔਰ ਕਰ ਕੁੱਬ ਗਾਜੇ ਓ ਇਧਰ ਲੋਕ ਚਲੇ ਜੇ ਆਜਾ ਇਧਰ ਚਲੋ ਗੰਦਲਾਂ ਗੰਦਲਾਂ ਆਲਾ ਵਸਾ ਗਏ ਗੰਦਲਾਂ ਵੀ ਨਹੀਂ ਹੋ ਰਹੇ ਨਾ ਤੇ ਪੱਤੇ ਆ ਹਾਂ ਗੰਦਲਾਈ ਨਹੀਂ ਨੇ ਕਿ ਚਲੋ ਤੋੜੋ ਭਲਾ ਮੂਰੀਆਂ ਵਾਲੇ ਇਹੋ ਤੋੜਨਾ ਕਿ ਆ ਇਹ ਸਾਗ ਹੀ ਹੁੰਦਾ ਇਹ ਸਾਗ ਹੀ ਹੁੰਦਾ ਇੰਦਾਂ ਦਾ ਗੰਦਲ ਵਾਲਾ ਬਸ ਆਹ ਪੱਤੇ ਤੋੜਨਾ ਜੀ ਮੈਨੂੰ ਤੇਰਨ ਨੂੰ ਵੱਧ ਪਤਾ ਹੋਵੇ ਚਾਚੇ ਨੂੰ ਦੇਖ ਹਾਂ ਮੜਾ ਮੁੱਢਾ ਪਟੋਲਾ ਨਹੀਂ ਦੇਖਣੀ ਭਾਈ ਨਹੀਂ ਮੁੱਢਾ ਨਹੀਂ ਪਟੋਲਾ ਇੰਦਾਂ ਦਾ ਹਾਂ ਗੰਦਲ ਵਾਲਾ ਸਾਗ ਹਾਂਜੀ ਵੈਰੀ ਗੁੱਡ ਅੱਛੀ ਤੂੰ ਵੀ ਤੋੜ ਲਾ ਕੇ ਤੂੰ ਮਾ ਤੜਕੜਾ ਖਾਣਾ ਹੀ ਹੈ ਮੇਰੇ ਪੁੱਤਰ ਨਹੀਂ ਟੁੱਟਦਾ ਹਾਂ ਜੇ ਮੇਰੇ ਕੋ ਠਾਹੋ ਕਿ ਸਾਗ ਨਹੀਂ ਟੁੱਟਦਾ ਖਾ ਲੈਣਾ ਪੁੱਤਰ ਮੇਰੇ ਕੋ ਠਾਹਦਾ ਚਾਚੇ ਨੇ ਦਾਤਰੀਆਂ ਵੱਢ ਕੇ ਲਿਆ ਇਦ ਕ ਪੁੱਤਰ ਸਿਰਫ ਕੌਲੀ ਕੀ ਪਿਆ ਖਾਦਾ ਜਾਂਦਾ ਆਲੇ ਜਿੱਦ ਤੋੜ ਲੈ ਚੱਲ ਕੋਈ ਨਹੀਂ ਚਾਹਤੀ ਨੂੰ ਛਲਾਉਂਦਾ ਚਾਚਾ ਇਹਨਾਂ ਕੋਲੇ ਨੂੰ ਪ੍ਰਵਾਹ ਨਹੀਂ ਵੇਖੀਂ ਕੰਨ ਗੱਲ ਕਰੋ ਨਹੀਂ ਨਹੀਂ ਇਹ ਜੀ ਚੱਲੇ ਸਕੂਲੀਆਂ ਹੀ ਆ ਜਿਆਣਾ ਕੋ ਨਹੀਂ ਲੱਭਦਾ ਸ਼ਰੀ ਲਿਖਾ ਕਿੰਨਾ ਕੁ ਜੈ ਤੂੰ ਟੋਪ ਮੇਨ ਸਾਗ ਨਹੀਂ ਦੇ ਲੱਭਦਾ ਮੇਨ ਸਾਗ ਠੀਲੇ ਚ ਪਿਆਦਾ ਇੱਥੇ ਹੋਣਾ ਨਹੀਂ ਆ ਉਹ ਤੇ ਘਰ ਜਾ ਕੇ ਬਣਾਉਣਾ ਪੈਣਾ ਇਹ ਟੋਕਰਾ ਵੇਖੋ ਲੈ ਕੇ ਆ ਜਿਹੜਾ ਡੰਗਰੋਂ ਪੱਠਿਆਂ ਵਾਲਾ ਨਹੀਂ ਆਈਦਾ ਹੁੰਦਾ ਟੋਕਰਾ ਸਾਗ ਉਹ ਆਸਲੇ ਆਂਦਾ ਸਾ ਨ ਮੇਰੇ ਸਿਰ ਚਾਚੀ ਨੇ ਮਾਂ ਫੋਨ ਹੀ ਫੜਿਆ ਫੋਨ ਨਹੀਂ ਪਾਉ ਹੂੰ ਸੁਜੀਤ ਆਉਣਾ ਆਹੋ ਮੈਂ ਆਹ ਉਹ ਤਾਂ ਮੁੰਡੇ ਦਾ ਫੋਨ ਆਉਣਾ ਆਉਣਾ ਇਹ ਦਿਨੇ ਜਦੋਂ ਕੰਮ ਜਾਣਾ ਨਾ ਉਦੋਂ ਜਾਣ ਲੱਗੇ ਨੇ ਕਰਨਾ ਚਾਚਾ ਰੋਟੀ ਖਾਂਦਾ ਹਣ ਪੱਠੇ ਤੇ ਲੱਗ ਗਿਆ ਆਹ ਮੁੰਡੇ ਸਾਰੇ ਫੋਨ ਆਉਣ ਵਾਲੇ ਹੁੰਦੇ ਵੰਮ ਜਾਵੇ ਤਰੇਲੇ ਤਰੇਲੇ ਆਹੋ ਉਪਰੇ ਗਿੱਲੇਗਾ ਤਰੇਲੇ ਮਜ਼ਾ ਨਹੀਂ ਆਉਂਦਾ ਠੰਡ ਲੱਗਦੀ ਆ ਉਹਨਾਂ ਚਾਚੇ ਨੇ ਜੇ ਬਰਸਨ ਵੱਡਿਆ ਵਾ ਉਹ ਨਾਲ ਉਧਰੋਂ ਉਹਨਾਂ ਸਾਗ ਤੋੜ ਲਿਆ ਹੈ ਚਾਚਾ ਉਹਨਾਂ ਹੀ ਵਰਸਣ ਵੜਿਆ ਵੇ ਦੋ ਢੇਰੀਆਂ ਉਹਨਾਂ ਉਹਨਾਂ ਨੇ ਸਾਗ ਤੋੜਤਾ ਉਥੋਂ ਮੇਰਾ ਵਰਸਣ ਆਪਣਾ ਵਾ ਨਾ ਉਹ ਵੀ ਸਾਗ ਵੀ ਆਪਣਾ ਹੀ ਆ ਆ ਵੀ ਖਾਣਾ ਯਾਰ ਮੋਖ ਦੀ ਚੀਜ਼ ਜਿਹੜੀ ਉਹਨੇ ਘਾਲਾ ਕਾਵੇ ਬਾਈ ਦੇ ਮੋਖ ਦੀ ਕਿਉਂ ਆ ਆ ਵੀ ਬੀਜੀ ਆ ਆਪਾਂ ਚੱਲ ਉਹ ਗੱਲ ਹੋਈ ਨਾ ਛੇਰੀ ਰੱਖ ਵਿੱਚ ਮੈਂ ਖੰਦੀ ਮੈਂ ਆਪਣੇ ਜੋਗੀ ਤੋੜ ਲਿਆ ਵਾ ਸਾਡੇ ਦੋ ਜਿਹੇ ਸਾਡੇ ਪਰਿਵਾਰ ਜੋਗਾ ਹੋ ਗਿਆ ਚਾਚੀ ਜੋਗੀ ਤੇ ਮੇਰੀ ਜੋਗੀ ਹੋ ਗਿਆ ਵਾ ਤੁਸੀਂ ਤੋੜੋ ਹਣ ਦਮੇ ਪਿਓ ਵਾ ਆਪੇ ਤੋੜਦੇ ਨੇ ਤੇ ਆਪਾਂ ਚਲੀਏ ਇਹਨੂੰ ਦੋ ਜਿਹੇ ਲੈ ਆਉਣਾ चंगा चाचा बाए ओ चाचा मान गया जाओ हो गया जोगा मेनू पता दूजी मगरी त्यारे मेनू तरस आ गया मैं चाचे की मदद कर ही रही है फिर भी चाचा ਕਿੰਨੇ ਕਿਹੜੇ ਤਰਸ ਕਰਦੀਆਂ ਸਾਰਾ ਕੰਮ ਤਰਸਣਾ ਹੀ ਹੋਣ ਡਿਆ ਪਤਾ ਉਦੋਂ ਰਗਣਾ ਤੜਕਾ ਲੱਗਾ ਤੜਕਾ ਕੱਲਿਆ ਕੱਲਿਆ ਦਾ ਵੱਖਰਾ ਵੱਖਰਾ ਵਾ ਬਾਕੀ ਤਰਸਣਾ ਸਾਰਾ ਕੰਮ ਕਰ ਲੋ ਸਾਰਾ ਕੰਮ ਤਰਸਣਾ ਹੀ ਹੋਣ ਡਿਆ ਗੱਲ ਆ ਜਾਓ ਬਸ ਕਰੋ ਹੁਣ ਚਲੋ ਚਾਚਾ ਗੁੱਸੇ ਹੋਊਗਾ ਫੇਰ ਤੁਸੀਂ ਹਟਣਾ ਵਾ ਹੁਣ ਦਾ ਕਿਉਂ ਨਹੀਂ ਹੈ ਆਹ ਸਾਹਮਣੇ ਕਵਲੀਆਂ ਕੋਠੀਆਂ ਹਾਂ ਚਲ ਸਾਗ ਵੀ ਤੁਸੀਂ ਖਾਣਾ ਵਾ ਰੇਲ ਨਾ ਤੁਸੀਂ ਤੇ ਮੂੰਹ ਬੰਨਿਆ ਕਿ ਤੁਸੀਂ ਖਾਣਾ ਨਹੀਂ ਖਾਣਾ ਨਹੀਂ ਸਾਰਾ ਅਸੀਂ ਖਾ ਲੈਣਾ ਨਹੀਂ ਮੈਂ ਉਹ ਸਸਤੇ ਨਹੀਂ ਖਾਣਾ ਸਾਰਾ ਇਹ ਚਲ ਸਾਡੇ ਜੋਗਾ ਹੋ ਗਿਆ ਚਾਚੇ ਤੁਸੀਂ ਤੋੜ ਕੇ ਲਿਆਓ ਵੀ ਚਾਹਨੇ ਅਸੀਂ ਹਣਾ ਜੀ ਤਾਂ ਆਹ ਚਾਚੇ ਕੋ ਬਾਤ ਕਰੀ ਜਾਂ ਖਲੋਤਾ ਜੀ ਆਹ ਵੇਖ ਲੈ ਮੈਨੂੰ ਨਹੀਂ ਪਤਾ ਮੇਰਾ ਇਹਨਾਂ ਕਿਉਂ ਤੇ ਕੰਨ ਰੇ ਇਹਨਾਂ ਨੇ ਫਿਰ ਟੋਕਰੀ ਉੱਤੇ ਰੱਖ ਖਾਣੀਆਂ ਤੇ ਹੋਰ ਚਲੋ ਤਿੰਨ ਪੰਡਾ ਮਾੜਦੇ ਨੇ ਚਾਚੇ ਨੇ ਸਪਾਈ ਵੇਚ ਆ ਜਾ ਸਪਾਈ ਚੈੱਕ ਕਰ ਤੂੰ ਬਾਕੀ ਖਾ ਹੀ ਲਿਆ ਦੋ ਵਾਰੀ ਇੱਕ ਵਾਰੀ ਇਹ ਨਾ ਚਾਚੇ ਹੁਣਾਂ ਨੇ ਬਣਾਇਆ ਸੀ ਇਧਰੋਂ ਇੱਕ ਵਾਰੀ ਦੂਜੇ ਚਾਚੇ ਹੁਣਾਂ ਨੇ ਬਣਾਇਆ ਸੀ ਉਧਰੋਂ ਮਿਲ ਗਿਆ ਸੀ ਹੁਣ ਜਿਹੜਾ ਆਪ ਬਣਾਉਣਾ ਵਾ ਹੁਣ ਇਹ ਅਸੀਂ ਮਤਲਬ ਕਿ ਇੱਕ ਵਾਰੀ ਇਹਨਾਂ ਦੀ ਵਾਰੀ ਹੈ ਇੱਕ ਵਾਰੀ ਉਹਨਾਂ ਦੀ ਵਾਰੀ ਇੱਕ ਵਾਰੀ ਸਾਡੀ ਵਾਰੀ ਹੋਣ ਸਾਡੀ ਵਾਰੀ ਹੁਣ ਸਾਡੀ ਵਾਰੀ ਬਣਾਉਂਦੀ ਸਾਡੀ ਵਾਰੀ ਖਾਣ ਦੀ ਸਾਡੀ ਵਾਰੀ ਖਾਣ ਦੀ ਬੱਸ ਇਹਨੇ ਵੰਡ ਰਿਹਾ ਹੋਰ ਉਹ ਚਾਚੇ ਨੇ ਮੂਲੀयां ਵੀ ਤੋੜ ਦੀਆਂ ਨਹੀਂ ਮੂਲੀयां ਪੁੱਟ ਰਿਹਾ ਹੱਥ ਚ ਤੋੜ ਲੀਆਂ ਤੋੜ ਦੀਆਂ ਨਿਕਲਿਆ ਮੂਲੀ ਹੈ ਨਾ ਆਵੇ ਇਹੋ ਕੱਪੜੇ ਸਾਰੇ ਕਿ ਚਾਚਾ ਹੋਰ ਪੱਠੇ ਵੜੀਏ ਮਾਜਾ ਵੜਾਉਂਡਿਆ ਹੋਰ ਪੱਠੇ ਵੜ ਦਈਏ ਵੜ ਦਈਏ ਮਾਜਾ ਵੜਾਉਂਡਿਆ ਬੜੇ 2 ਸਾਲ ਬਾਅਦ ਸ਼ੁਰੂ ਕੀਤੇ ਮੈਂ ਉਹ ਭਰਾਵਾ ਤੂੰ ਹੱਥ ਨਾ ਵਡਾ ਲਈ ਦਸ ਤਰੀ ਕਿੱਥੇ ਦੇਉ ਵੈਲਕਮ ਸਾਰੇ ਵੱਟੇ ਆ ਬੂਟੇ ਕਿੱਦਾਂ ਪਤਾ ਲੱਗੂ ਕਿ ਕਿਹੜੇ ਛੱਡਨੇ ਇਹ ਨਾਪੇ ਦੱਸ ਦੇਣਾ ਪਿਆ ਨੂੰ ਛੱਡ ਦੋ ਇਹ ਨਾ ਛੱਡੀ ਨੋ ਨਹੀਂ ਆਵਾਜ਼ ਆਉਂਦਾ ਆਪਣੀਆਂ ਇਹਨਾਂ ਦੇ ਵਿੱਚੋਂ ਇਹਨਾਂ ਕਹਣਾ ਛੱਡ ਦੋ ਸਾਨੂੰ ਇਦਾਂ ਹਾਂ ਨਾਪੇ ਬੋਲਣੇ ਨਹੀਂ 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 ਵਿੱਚੇ ਵੜਦੇ ਸ਼ਾਬਾਸ਼ ਚੇਰਾ ਆ ਕੇ ਵੜਮਲੇ ਸਾਗ ਸਰਪੰਦੇ ਦੇ ਸਾਗ ਵੜਨਾ ਤਾਂ ਇੰਨੀ ਮਿਹਨਤ ਕਰਨ ਦੀ ਕਿ ਲੋੜ ਹਨਾ ਪੱਠੇ ਵੜ ਦੇ ਵਿੱਚ ਸਾਗ ਚੋਕਲੇ ਬਾਹਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਤੇ ਤੂੰ ਨਾ ਦੱਸਦੀ ਸਾਨੂੰ ਪਤਾ ਹੀ ਨਹੀਂ ਨਹੀਂ ਆੜ ਜਿਹੜਾ ਅੱਜ ਖੜਿਆ ਨਾ ਇਹ ਰਿੰਨ ਕੇ ਮਕਾ ਲਓ ਹਾਂ ਮਨੂੰ ਪੱਠੇ ਚ ਕੱਢ ਲਿਓ ਸ਼ਾਬਾਸ਼ ਆ ਗਈ ਜਿਹੜਾ ਤੈਨੂੰ ਡੰਗਰਾ ਦਈਏ ਕਦੋਂ ਰੱਖਣਾ ਕਿਵੇਂ ਬੋਲ ਲਿਆ ਕਿ ਦੇਣਾ ਚਾਚਾ ਤਾਂ ਤੇ ਨੂੰ ਸੇਪਤਕਾਰ ਨਹੀਂ ਬਣਦੀ ਵੇਲਾ ਤੁਹਾਨੂੰ ਸਾਗ ਵੀ ਤੋੜ ਕੇ ਦਿੱਤਾ ਵਾ ਖਵਾ ਲੈਣਾ ਵੀ ਹੈਗਾ ਵਾ ਤੁਹਾਨੂੰ ਪੱਠੇ ਵੱਡ ਕੇ ਵੀ ਦੇਣ ਡੇ ਆ ਅਜੇ ਵੀ ਜਾਕੇ ਨਹੀਂ ਕਹੇ ਕੰਮ ਦੇ ਆਂ ਹੀ ਤੇ ਫਿਰ ਤੇ ਮਾੜੀ ਗੱਲ ਆ ਜੀ ਤੁਹਾਨੂੰ ਸ਼ਰਮ ਆਉਂਦੀ ਆ ਲੈ ਆਖੜੇ ਕੋਲ ਖਲੋ ਕੇ ਪੱਠੇ ਵਡਾਉਣ ਡਿਆ ਮੈਂ ਤਾਂ ਜਾ ਸਿੱਖ ਰਹੀ ਹਾਂ ਹੁਣ ਤੇ ਰਿਕਾਰਡ ਹੋ ਗਿਆ ਵਾ ਨਹੀਂ ਨਹੀਂ ਹੁਣ ਤੇ ਰਿਕਾਰਡ ਹੋ ਗਿਆ ਨਹੀਂ ਨਹੀਂ ਵੇ ਸਫਾਈ ਵੇ ਮਗਰ ਸਫਾਈ ਚੈੱਕ ਕਰੀ ਤਾਂ ਚੋਰੀ ਵੱਡੇ ਹੁੰਦੇ ਆ ਵੇ ਸਫਾਈ ਬੁਈਦਾ ਨਹੀਂ ਸਵਾ ਮੈਨੂੰ ਹੂੰ ਕੁੱਤੇ ਗੰਦਲਾਂ ਵੱਡਣੀਆਂ ਉਹ ਵੱਡਲੀਆਂ ਗੰਦਲਾਂ ਵੱਡਣੀਆਂ ਸਫਾਈ ਇਹ ਨਹੀਂ ਆਵੇਂ ਤੇ ਸਾਗ ਤੋੜਿਆ ਹੁੰਦਾ ਚਾਚੀ ਸੱਚੀ ਜਾਂਦੀ ਆ ਵੀ ਮੈਂ ਭੋਲਾ ਲੱਭਦੀ ਰਹੀ ਆ ਗੁਆਹ ਸੁੱਟਣ ਨੂੰ ਇਕੱਠਾ ਕਰ ਨੂੰ ਤੇ ਆ ਚਾਚ ਨੇ ਖਿਲਾ ਗੱਡ ਦਿਆ। ਉਹ ਹੀ ਦੇ ਲੈ। ਹੈ? ਸੂਰ ਆਉਂਦੇ ਦੀ ਕੀ ਆ? ਦੂਜਾ ਸਿਸਟਮ ਆ, ਕਰੰਟ ਸਿਸਟਮ ਆ। ਚਾਚੇ ਵਰਗਾ ਵਿਚਾਰਾ ਪਤਲਾ ਜਿਹਾ ਭੋਲਾ ਵਾ। ਲੈ ਚਾਚਾ, ਤੋਹਾਂ ਨਾ ਮੈਨੂੰ ਤਰਸ ਆਉਂਦਾ। ਗੱਡ ਕੇ ਤੇ ਮੋਰਾ ਆਪੇ ਸੂਰ ਨਾ ਆਉਂ। ਚਾਚ ਮੈਂ ਗਲਤ ਕੀ ਕਿ ਮੈਂ ਪਤਲਾ ਜਿਹਾ ਵਿਚਾਰਾ ਭੋਲਾ ਚਾਚੇ ਵਰਗਾ। ਚਾਚਾਂ ਦਾ ਮੈਨੂੰ ਤਰਸ ਹੁੰਦਾ ਜੀ ਤਰ ਨਹੀਂ ਕੀਤਾ। ਵੱਡੋ ਹੋ ਤਰੇ ਇੱਡੀ ਆਜੋ ਕਿ ਮੂਲੀਆਂ ਵੀ ਹੋ ਗਈ ਜਾਨ ਆਹ ਵਦਾਈ ਹੋਏ ਸਾਗ ਨਾਲ ਖਾਣ ਨੂੰ ਮੂਲੀਆਂ ਮੁੜ ਕੇ ਉਹਨਾਂ ਮੈਂ ਪੰਛੜ ਕੇ ਚਾਚਾ ਉਹ ਦੋ ਦਿਨ ਛੁੱਟੀ ਤੇ ਜਿੰਨੇ ਪੱਠੇ ਵੱਢਦੇ ਚਾਚੇ ਨੇ ਚਾਚਾ ਨਾ ਨਹੀਂ ਨਹੀਂ ਅਜੇ ਹੋਰ ਵੱਢਣੇ ਪੱਠੇ ਹੈ ਬੜੇ ਨੇ ਆਓ ਉਹ ਉਧਰ ਏਡੜੀ ਵੱਡੇ ਪੱਠੇ ਨੇ ਦਵਾਈ ਤੋਂ ਚਾਚੇ ਤੇ ਕਪੜਾ ਪਾ ਲਈ ਜਿਵੇਂ ਜਾਵਾਂ ਗਾਂ ਨਹੀਂ ਆ ਮੈਂ ਪੜਦਾ ਬਣਿਆ ਵੇ ਚਾਚਾ ਕੋਲ ਤੁਹਾਡਾ ਦੇਖ ਲਾ ਕੇ ਦੇਖ ਲੋ ਦੇ ਲਿਆ ਚਾਚੇ ਨਿਕਲੇ ਆ ਆਵਾਜ਼ ਕਿਹਨੂੰ ਪਾੜੀ ਪੈਣ ਚਾਚੇ ਠੀਕ ਹੈ ਚੱਲੀ ਆ ਹੁਣ ਚਾਚਾ ਜੀ ਚਲੋ ਜੀ ਚਲੋ ਤੋੜਿਆ ਗਿਆ ਸਾਗ ਚਲੋ ਪੁੱਤਾਂ ਨੂੰ ਤੁਹਾਨੂੰ ਸਾਗ ਵੀ ਦਿੱਤਾ ਤੋੜ ਕੇ ਵੀ ਦਿੱਤਾ ਹੂੰ ਤੇ ਹੁਣ ਜਾ ਕੇ ਤੇ ਚਾਹ ਬਣਾ ਚਾਹ ਦੀ ਸਾਗ ਦੀ ਚਾਹ ਸਾਗ ਦੀ ਬਣ ਕੋਈ ਨਹੀਂ ਚਾਹ ਬਣਾਉਨੇ ਆ ਨਾਲ ਚਾਹ ਪੀਵਾਂਗੇ ਨਾਲ ਬਹਿ ਕੇ ਸਰ ਜਣੇ ਗੰਦਰਾ ਛਿੱਲਾਗੇ ਚਾਹ ਸਾਡੇ ਵੱਲੋਂ ਤੇ ਕੋਈ ਖਾਣ ਪੀਣ ਦਾ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਖਾਣ ਪੀਣ ਦਾ ਸਾਗ ਹੀ ਆ ਸਾਡੇ ਸ਼ਾਮਾਂ ਨੂੰ ਮਿਲਣਾ ਕੱਲ ਨੂੰ ਮਿਲਣਾ ਪਤਾ ਕੋਈ ਨਹੀਂ ਆ ਚਾਲੇ ਪਾਈਏ ਹੁਣ ਘਰਾਂ ਨੂੰ ਤੇ ਜਾ ਕੇ ਤੇ ਸਾਗ ਦੀ ਕਰੀਏ ਤਿਆਰੀ ਬਾਲਣ ਵੀ ਹੈਗਾ ਨਾ ਘਰ ਬਾਲਣ ਤੇ ਵਾਧੂ ਆ ਇਹਨਾਂ ਦੇ ਹੈਗਾ ਬਾਲਣ ਇੱਧਰ ਵੀ ਹੈਗਾ ਆਪਣੇ ਵਾਧੂ ਹੈਗਾ ਸਾਗ ਚਾਚੀ ਦਾ ਚੰਗਾ ਚਾਚੀ ਦਾ ਬਾਲਣ ਚਾਚੀ ਦਾ ਨਾ ਤੁਹਾਡਾ ਵੀ ਨਰਦੀ ਚਾਚੀ ਚੀ ਚਾਚੀ ਸਭ ਕੁਝ ਕਰਦੀ ਦਾ ਆਈ ਵੀ ਤੇ ਚਾਚੀ ਦੇ ਆ ਚਾਚੀ ਦਾ ਮੇਰਾ ਪਰਿਵਾਰ ਹੀ ਆਈ ਵੀ ਚਾਚੀ ਦੇ ਆ ਔਟਾ ਜਵਾਰ ਦਾ ਆਟਾ ਜਵਾਰ ਦਾ ਆਟਾ ਕੁਛ ਹੈਗਾ ਵਾ ਥੋੜਾ ਜਿਆ ਸ਼ਾਇਦ ਉਹ ਹੀ ਸਰ ਜੇ ਇੱਕ ਇੱਕ ਸਰ ਜੇ ਨੇ ਖਾਲਾਗੇ ਕੰਮ ਮੁੱਲ ਲਾਵਾਂਗੇ ਮਿਲ ਜਾਂਦਾ ਮੁੱਲ ਚਲੋ ਡਰਾਈਵਰ ਸਾਹਿਬ ਚਲੋ ਚਲੋ ਤੁਸੀਂ ਜਾਓ ਚਲੋ ਪਹਿਲਾਂ ਪੜਾਉਣਾ ਚਾਚੇ ਨੇ ਨਹੀਂ ਪੜਾ ਜਾ ਚਾਚਾ ਪਛਾਣ ਕਰ ਪੁੱਠੀ ਵੇਖੀ ਹਾਂ ਸਾਗ ਅੱਜ ਖਿੱਲਰ ਜਾਣਾ ਜੇ ਉਹ ਜੀ ਚਾਚੇ ਨੂੰ ਆਹ ਬਨੇਓ ਇਹ ਖੱਬਾ ਵਾ ਸਿੱਧੇ ਪਰ ਪਰਾ ਜਉਣ ਦੀ ਡਰਾਈਵਰੀ ਵੇਖਿਓ ਉਹ ਤੇ ਮੁੱਥ ਇਹਨੇ ਸਾਂਖ ਖਾੜ ਦੇਣਾ ਜੇ ਕਿ ਉਧਰ ਟਮੰਡਲ ਹੋ ਗਿਆ ਨਾ ਉਥੇ ਮੁੱਦਾ ਪਿਆ ਹੋਣਾ ਵੇਖੀ ਜਨੇ ਆਹ ਵੇਖੋ ਜਿੱਤਾ ਸਾਂਖ ਖਾੜਨਾ ਜਿੱਤਾ ਖਾੜ ਲਾ ਚਲਾਰੀ ਖਲੋ ਜਾ ਲਾ ਖਲੋ ਖਲੋ ਚਲੋ ਤੋੜਦੇ ਦਾ ਸਾਗ ਹੁਣ ਚਾਚੀ ਮਿੰਟੋ ਮੈਟੀ ਆ ਜਾ ਤੇ ਬਣਾ ਲੀਏ ਲੈ ਘੈਰੀ ਗੱਲ ਕੀਤੀ ਵੀ ਬਣਾ ਲੀਏ ਨਾਲ ਤੁਸੀਂ ਤੇ ਰੋਟੀ ਖਾਧੀ ਅਸੀਂ ਖਾਣੀ ਹੈ ਜੇ ਆਹ। ਜੇ ਹਨ ਰੋਟੀ ਖਵਾਲ ਦੋ ਅਸੀਂ ਤੋੜਦੇ ਨਹੀਂ ਕੱਢਦੇ ਨਹੀਂ ਸਾਗ। ਚਲੋ। ਆਹ ਮੈਂ ਪਕਾ ਲਈ। ਚਲ ਜੀ ਤਾਂ ਚਲੀਏ। ਆਜੋ। ਚਲੋ। ਚਲੋ ਤੁਹਾਨੂੰ। ਆ ਵੀ ਆਗੇ ਨਾਲ ਦੋ ਲਿੰਕੜੇ। ਕੋਈ ਗੱਲ ਨਹੀਂ। ਚੱਲਣਗੇ। ਜੀ ਆਣੇ ਬਰਕਤ। ਆ ਵੀ ਜੀ ਆਡਾ। ਆਹੋ ਜੀ ਨਾ ਕਰਦੇ ਜਦੋਂ ਰਾਖੀ ਲੈਏ ਨੇ ਤੇ ਜੀ ਨਾ ਕਰਦੇ। ਆਈ ਗਈ ਵਾਰੀ ਸਾਗ ਦੀ ਹੈ। ਉਬਰ ਕੀਤਾ ਜਦੇ। ਪਰਸੋਂ ਦਾ ਸਾਗ ਤੋੜਿਆ ਵਾ। ਮੈਂ ਨਾ ਤਿੰਨ ਦਿਨਾਂ ਬਾਅਦ ਵਾਰੀ ਆਈ ਹਨ ਇਹ। ਜਾਣ ਦਾ ਫਿਰ ਕੰਮ ਇਦਾਂ ਹੀ ਹੁੰਦਾ ਵਾ ਕੱਲ ਬਣਾਉਣਾ ਸੀ ਹਨ ਫਿਰ ਐਮਰਜੈਂਸੀ ਕੰਮ ਪੈ ਗਿਆ ਉੱਥੇ ਜਾਣਾ ਪੈ ਗਿਆ ਤੇ ਤਾਂ ਕਰਕੇ ਫਿਰ ਹੁਣ ਅੱਜ ਸੁੱਤਾ ਹੀ ਲੱਗ ਗਈਆਂ ਟਾਈਮ ਨਾਲ ਬਣ ਜੂ ਸਮਾਂ ਤੱਕ ਨਹੀਂ ਬਣ ਜੂ ਅੱਜ ਤਾਂ ਬਣਾ ਗਈ ਜਿੱਦਾਂ ਕਿ ਜੋ ਮਰਜ਼ੀ ਹੋ ਜੇ ਚਾਚੀ ਨੂੰ ਆਜ ਮਾਰ ਦੇਣੀ ਲੱਗ ਗਈ ਸੀ ਮੈਂ ਮੈਂ ਉਹਦੀ ਕੰਮ ਲੱਡੇ ਵਿਚਾਰਿਆਂ ਨੇ ਤੜਾ ਦਿੱਤਾ ਇਹਨਾਂ ਥੋੜਾ ਹੁਣ ਲੱਗੇ ਬਣਾ ਪੇ ਲੈਣਾ ਹੁਣ ਦੂਜਾ ਨੇ ਇੱਥੇ ਬਣੀ ਆ ਗੱਲ ਅਸਲੀ ਬਾਹਰ ਇੱਥੇ ਮੈਂ ਪਣੀ ਗੱਲ ਅਸਲੀ ਕੁੱਲੇ ਦੇ ਚੁੱਲਾ ਬਾਲਣ ਦਾ ਮਜ਼ਾ ਹੀ ਵੱਖਰਾ ਵਾ। ਸਾਲ ਦੇ ਵਿੱਚ ਚਾਰਾ ਮਜ਼ਾ ਆਉਣਾ ਨਾ ਗਰਮੀਆਂ 'ਚ ਹੁੰਦਾ ਸੇਕ ਬੜਾ। ਹੂੰ ਸਿਆਲ 'ਚ ਹੁੰਦਾ ਤਾਂ ਮਜ਼ਾ ਹੁੰਦਾ ਅੱਗ ਬਾਲਣ ਦਾ ਨਾਲ ਇੱਕ ਨਿੱਕ ਠੀਕ ਹੁੰਦੀ। ਮਜ਼ਾ ਵੀ ਤਾਂ ਆਉਂਦਾ ਜੇ ਗਰਮੀਆਂ ਨਹੀਂ ਹੈਗੀਆਂ ਤੇ ਜੇ ਗਰਮੀ ਹੋਏ ਤਾਂ ਫਿਰ ਤਾਂ ਬੈਠਣਾ ਚਾਏ ਕਿਤੇ ਚੁੱਲੇ ਦੇ ਅੱਗੇ। ਲਾ ਕੇ ਚੁੱਲੇ ਨੂੰ ਮਿੱਟੀ ਤੇ ਚੁੱਲਾ ਨਹੀਂ ਸੱਚ ਪਤੀਲੇ ਨੂੰ ਚੁੱਲਾ ਤਾਂ ਲੋਹੇ ਦਾ ਵਾ। ਪਤੀਲੇ ਨੂੰ ਲਾ ਕੇ ਮਿੱਟੀ ਨਾਲ ਕਰ ਲਿਆ ਤਿਆਰ ਪਤੀਲਾ। ਚੁੱਲਾ ਸੱਤਨਾਵ। ਕਿੰਨਾ ਚਾਚਾ ਕੰਧਾਂ ਦੀ ਛਾਤੀ ਮਰ ਚਾਚਾ ਇਹ ਨਹੀਂ ਬਣਿਆ ਦੱਸ ਦਾਂ ਜਦੋਂ ਬਣੇਗਾ ਅੱਜ ਸਾਤੇ ਨੇ ਸਵੇਰ ਤੋਂ ਰੋਟੀ ਨਹੀਂ ਖਾਣੀ ਸਾਗ ਬਣੇਗਾ ਰੋਟੀ ਖਾਣੀ ਚਾਚਾ ਸਵੇਰ ਦਾ ਪਹਿਲਾਂ ਤਾਂ ਉਹਨੇ ਉੱਠ ਕੇ ਦੰਤਨ ਕੀਤੀ ਫਿਰ ਬੁਰਸ਼ ਕਰ ਲਿਆ ਦਾੰਤ ਤਿੱਖੇ ਕਰ ਲਿਆ ਵੀ ਆ ਸਾਗ ਖਾਣਾ ਚਾਚਾ ਇਹ ਨਹੀਂ ਸਕਦਾ ਨਹੀਂ ਹੁੰਦਾ ਏ ਆਹ ਆਜ ਬਣੇਗਾ ਨਾ ਵੇਖਾਂ ਦਹੀਂ ਬਣਾਉਣ ਚਾਰੀ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਬਾਠ ਠੀਕ ਆ ਲੱਣ ਨੂੰ ਮੈਨੂੰ ਦੱਸ ਜਾ ਕਿੱਦਾਂ ਪਉਣਾ ਮੈਂ ਕੰਮ ਕਾਲੀ ਨਾ ਸਾਰਾ ਸਾਲ ਮੈਂ ਬਣਾਇਆ ਹਾਂ ਤੁਸੀਂ ਕ੍ਰੈਡਿਟ ਨਾ ਦਿਓ ਕੈਡ ਕੀ ਲੱਭਣੀ ਡਿਆ ਵੇਖਾ ਆਪ ਤੋਂ ਅਜੇ ਤੇ ਚਲ ਗਈਆਂ ਵੀਡੀਓ ਬਣਾਉਣ ਤੇ ਮੈਨੂੰ ਛੱਡ ਗਈ ਸਾਗ ਕੱਲ੍ਹ ਨੂੰ ਮੈਨੂੰ ਕੱਲ੍ਹ ਨੂੰ ਛੱਡ ਗਈ ਐ ਇਹ ਵੀਡੀਓ ਆ ਗਿਆ ਥੈਂਕ ਯੂ ਚੱਲੇ ਪਾਣਾ ਚਲੋ ਜਾਓ ਜੀ ਕੋਈ ਨਹੀਂ ਮੈਂ ਮੁਕੰਮਲ ਨਾ ਕੰਮ ਥੋੜਾ ਬੋੜਾ ਕਰਾਂਗੇ ਹੁੰਦੇ ਨੂੰ ਬਸ ਹੁਣ ਸਾਗ ਬਣ ਗਿਆ ਇਹ ਚਾਲ ਰਖੋਣਾ ਮਾਣ ਕੇ ਪਾਵਾਂਗੇ ਅੱਗ ਨਾ ਤੇਜ਼ ਕਰਿਓ ਓਕੇ ਥੈਂਕ ਯੂ ਕਿਉ ਲੱਗਦਾ ਜੋ ਸਵੇਰ ਤੇ ਲੱਗੇ ਆ ਸੂਰਜ ਜਦੋਂ ਇੱਧਰ ਹੀ ਤੇ ਘੁੰਮ ਕੇ ਇ ਹਾਂਜੀ ਹੋ ਗਈ ਸ਼ੂਟਿੰਗ ਹਾਂ ਸ਼ੁਕਰ ਹੁਣ ਦੱਸ ਦਿੰਦੀ ਆ ਕੰਮ ਕਿਦਾਂ ਮਗਾਉਣਾ ਵੀ ਮਕਾਦਨਾ ਤੇ ਹੁੰਦੇ ਨੂੰ ਅੱਲਾ ਨਹੀਂ ਪਾਉਣਾ ਸੀ ਸਾ ਘੋਟਣਾ ਸੀ ਤਾਰ ਕੋ ਘਟਿਆ ਜਾਣਾ ਲੈ ਫੇਰ ਦੱਸ ਕੀ ਹੈ ਕਿੰਨਾ ਕੰਮ ਕਰਦੇ ਬਣਾ ਜਾ ਸਿੱਖ ਲੈਂਦਾ ਕਦੇ ਕੰਮ ਹੀ ਆ ਜਾਂਦਾ ਫੇਰ ਕਿੰਨੇ ਵਜੇ ਹੈ ਤਾਰੇ ਅੱਜ ਲੇਟ ਹੋ ਕੇ 12 ਵਜੇ ਤਰੇ ਸ਼ਾਇਦ 11:00 ਵਜੇ ਨਾਲ ਹੋਇਆ ਸੀ ਨਾ ਪਰ ਮੈਨੂੰ ਪਤਾ ਮੇਰਾ ਸਾਰਾ ਸਾਰਾ ਦਿਨ ਇੱਥੇ ਲੰਘ ਗਿਆ ਆਹ ਉਹ ਤੇ ਲੰਘਣਾ ਹੈ ਤੁਹਾਨੂੰ ਫੇਰ ਰਾਖੀ ਭਰ ਲਿਆ ਸੀ ਕਿਦਾਂ ਤਾਂ ਬਣਿਆ ਦੇਖੀ ਪੜ ਰਾਖੀ ਭਰ ਲਿਆ ਤੁਹਾਨੂੰ ਰਾਖੀ ਅਜੇ ਘੋਟਣਾ ਵਾ ਚਾਚਾ ਹੱਡਾ ਪਰਸੋਂ ਨਹੀਂ ਦੀ ਵਗੈਰਾ ਸਾਗ ਹੀ ਚਾਚਾ ਜੀ ਕਹਿੰਦੇ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਮੈਂ ਹੁਣ ਰੱਜ ਕੇ ਖਾਵਾਂਗੇ ਅਸੀਂ ਸਾਗ ਦੀ ਆਸ ਬੈਠੇ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ ਅੱਜ ਨਹੀਂ ਮੈਂਤੀ ਬੜੀ ਹੁੰਦੀ ਏ ਜੀ ਮੈਂ ਹਾ ਕੋਟ ਲੈਨੇ ਆ ਤੇ ਨੂਨ ਮਿਰਚ ਪਾਤਾ ਤੜਕਾ ਆਪਣੇ ਹਿਸਾਬ ਨਾਲ ਵੀ ਕਈ ਅਦਰਕ ਖਾਂਦੇ ਕਈ ਨਹੀਂ ਖਾਂਦੇ ਕਈ ਲਸਣ ਖਾਂਦੇ ਕਈ ਨਹੀਂ ਖਾਂਦੇ ਆਪਣੇ ਹਿਸਾਬ ਨਾਲ ਤੜਕਾ ਲਾ ਲੈਣਗੇ ਤੇ ਪਿਛਲੀ ਵਾਰੀ ਆਪਾਂ ਜਾਂ ਤਾਂ ਵਲੌਗ ਬਣਾਇਆ ਸਾਗ ਬਣਾਇਆ ਸੀ ਨਾ ਉਦੋਂ ਅਸੀਂ ਪਾਇਆ ਸੀ ਕਣਕ ਦਾ ਆਟਾ ਹਨਾ ਤੁਦੋਂ ਵਿੱਚ ਕੀਆਂ ਭੈਣਾਂ ਨੇ ਕਿਹਾ ਸੀ ਸਾਗ ਕਣਕ ਦਾ ਤੇ ਉਹਦੇ ਵਿੱਚ ਕਈਆਂ ਪੈਣਾਂ ਨੇ ਕਿਹਾ ਸੀ ਵੀ ਨਈ ਮੱਕੀ ਦਾ ਪਾਈ ਦਾ ਤੈਰ ਕਾਹੀ ਮੱਕੀ ਦਾ ਪਹੁੰਚ ਲੱਗੇ ਆ। ਟਾੜੇ ਦਸਾਂ ਤੇ ਲੱਗੀਆਂ ਪਉਣ ਮੱਕੀ ਦਾ। ਉਧਰ ਚਾਚੇ ਹਣੀ ਪਹੁੰਚ ਗਿਆ। ਚਾਚਾ ਜੀ ਟਾਈਮ ਲੱਗਣਾ ਵਾ। ਕਿਉਂ? ਅਜੇ ਤੇ ਬਾਪ ਕਣਕ ਦਾ ਜਵਾਰ ਦਾ ਜਵਾਰ ਦਾ ਆਟਾ ਲੱਗਾ ਪੈਣ। ਤੂੰ ਨੀਨੂ ਕਾ ਖਰੋ ਜਾ ਦੋ ਮਿੰਟ ਇੱਥੇ ਰਹਿ। ਖਸਦਾ ਕਾਲੀ ਬਣੇ ਅੱਜ ਅੱਜ ਦੀ ਖਾ ਲਓ ਆਪਣੇ ਘਰੋਂ। ਆਹੋ। ਕੀ? ਰੋਟੀ। ਸਾਗ ਕੱਲ ਨੂੰ ਹੀ ਮੈਂ ਅੱਜ ਇਹ ਨਹੀਂ ਬਣਿਆ ਹਾਂ ਹੋ ਚਾਚਾ ਤੇ ਕੰਧਣਾ ਲਾ ਕੇ ਆਣ ਗਏ ਚਾਚੇ ਨੂੰ ਸਮਝਾਣ ਕਿ ਚਾਚੀ ਥੋੜਾ ਬੋਤਾ ਪਤਾ ਹਾਂਜੀ ਚਾਚੇ ਨੂੰ ਇੰਨੀ ਗੱਲਾਂ ਤਾਂ ਨਹੀਂ ਪਤਾ ਜਿੰਨੀਆਂ ਗੱਲਾਂ ਤਾਂ ਬੀਬੀਆਂ ਨੂੰ ਪਤਾ ਹੁੰਦਾ ਵੇਖਾਂ ਚਾਚੀ ਆਣ ਕੇ ਸਮਝਾਉਣ ਦੀ ਵੀ ਇਹਨੇ ਕਹਿ ਦੇਣਾ ਵਾ ਵੀ ਇਹਨਾਂ ਨੂੰ ਸਾਗ ਨਹੀਂ ਦੇਖਿਆ ਬਹੁਤ ਪਹਿਲਾਂ ਗਿਆ ਤਾਂ ਮੈਂ ਕਹਿੰਦਾ ਸਾਗ ਇਸਗਾ ਨਹੀਂ ਮੈਂ ਨਹੀਂ ਕੋਈ ਵੀ ਕਹਿੰਦਾ ਮੈਨੂੰ ਕਹਿੰਦੇ ਹੈ ਚੰਦਰਾ ਕੋਟ ਹਾਂ ਚੰਦਰਾ ਕਿੱਥੇ ਆਜੋ ਹਾਂ ਆਜੋ ਮੈਂ ਚਾਸ ਕਾ ਦੋ ਮੈਨੂੰ ਆਓ ਇੱਧਰ ਇੱਧਰ ਆ ਕੇ ਕੋਚ ਸਾਹਿਬ ਹਾਂ ਕੋਚ ਸਾਹਿਬ ਆਪ ਲੱਗੇ ਹੁਣ ਮੂਰੇ ਹੋਣ ਵੈਰੀ ਗੁੱਡ ਵੇਖੀ ਆ ਹੁਣੇ ਸਾਗ ਦੀ ਹਾਂ ਸਿੰਲਿੰਡਰ ਹੀ ਲੱਗਾ ਸਾਡਾ ਦੋਵੇਂ ਲੱਗੇ ਨੇ ਇਹ ਕੀ ਆ ਬੜਾ ਸਾਗ ਦੀ ਕੀ ਯੂਰਤਾ ਬਣਾ ਬਣੇ ਵੇਖੀ ਸੀ ਦੋਵਾਂ ਨੇ ਕੋਈ ਸੂਟ ਪਾ ਹੜੇ ਮੇਰੇ ਸਾਹ ਨਾਲ ਰੋੜੀ ਜਾਣਾ ਸਾਗ ਸਾਰਾ ਹਾਂ ਪਾਣੀ ਪਾਣੀ ਘਟਾ ਉਹ ਵੀਡੀਓ ਬਣਾਉਣ ਚੱਲ ਕੇ ਨਾ ਪਾਣੀ ਸੁੱਕ ਗਿਆ ਆਹ ਪਾਲਟੀ ਪਾਣੀ ਨਿੱਗਾ ਪਾਉਣਾ ਸਾਗ ਪੁੰਜੇ ਰੱਖ ਲੋ ਤੇ ਪਾਣੀ ਰੱਖ ਲੋ ਤੇ ਆਕ ਸਾਗ ਨੂੰ ਚਾਚੀ ਦਾ ਹੱਥ ਲਵਾਤਾ ਤੇ ਹੁਣ ਐਂਡ ਦੇ ਹੱਥ ਲਵਾਤਾ ਚਾਚੀ ਨੂੰ ਚਾਚੀ ਹੀ ਸਰਦਾਰ ਬਣ ਗਈ ਹੈ ਨਾ ਤੇ ਤੁਹਾਨੂੰ ਨਾ ਪਤਾ ਅੱਜ ਅੱਜ ਪਿੰਨਾ ਘਣਾ ਦਾ ਅੱਜ ਪਿੰਨਾ ਘਣਾ ਨਾ ਡੰਗ ਸਰਨਾ ਵਾ ਦੂਜੀ ਝਾਤੀ ਨੇ ਵੀ ਲਾਰਾ ਲਾਇਆ ਸਬਜੀ ਦਾ ਬਣਾਇਓ ਇੱਧਰ ਵੀ ਇਹਦਾ ਆਪ ਹੀ ਸਾਰਿਆਂ ਨੂੰ ਕਹੜਾ ਸਬਜੀ ਨਾ ਬਣਾਇਆ ਤਾਂ ਜੇ ਸਾਗ ਨਾ ਨਾ ਬਣਿਆ ਸਾਗ ਬਣ ਗਿਆ ਹੋਰ ਕਿਦਾਂ ਸਾਰੀ ਧੜੀ ਲੱਗ ਗਈ ਅਜੇ ਉਹ ਨਾ ਬਣੇ ਭਲਾ ਆ ਤਾਂ ਹੁਣ ਨਾ ਹੀ ਇਹ ਮੈਦਲ ਬਣਾ ਕੇ ਤਾਂ ਤੁਹਾਡੇ ਗਲ ਚ ਬੋਨੇ ਚਾਚਾ ਗੁੱਸੇ ਨਾਲ ਚੜ ਗਿਆ ਕੋਠੇ ਉੱਥੇ ਕੋਠੇ ਸ਼ੋਰ ਸਾਲਾ ਮਾਰਿਆ ਕੋਈ ਗੱਲ ਨਹੀਂ ਚਾਚੇ ਨੇ ਨਾਮ ਸਾਰਾ ਦਾ ਨਾਮ ਲੈ ਜਾਈਂ ਮੇਰਾ ਨਾਮ ਲੈ ਜਿੰਦੇ ਮੈਨੂੰ ਪਰਖਦੇ ਨਹੀਂ ਲੈ ਸਾਗ ਰੰਗ ਦੀ ਪੱਗ ਬਨ ਲਈ ਨਹੀਂ ਤੁਹਾਡਾ ਨਾਮ ਵਿਚ ਉਹਨਾਂ ਲੈਣਾ ਚਾਚਾ ਸਾਗ ਹਿਸਾਬ ਦਾ ਤਿਆਰ ਹੋ ਗਿਆ ਨਾ ਵੀ ਉਸੇ ਰੰਗ ਦੀ ਪੱਗ ਬਨ ਲਈ ਮੂੰਗੀ ਆ ਆਇਆ ਥੱਲੇ ਕੋਈ ਗੱਲ ਨਹੀਂ ਗਾਂ ਬੋਤਾ ਨਾ ਹੋਈ ਜਾਇਆ ਨਹੀਂ ਗਾਂ ਮੁੱਕ ਗਿਆ ਵਾ ਕੰਮ ਨਹੀਂ ਨਹੀਂ ਕੋਈ ਅਗਲੇ ਬੰਨੇ ਆ ਬੂਟੇ ਹੀ ਆ ਉਤੋਂ ਦੀ ਬਾਅਦ ਚ ਟੰਗਿਆ ਜਾਏਗਾ ਟੰਗਿਆ ਨਾ ਜਾਏ ਕਿਤੇ ਬਾਅਦ ਚ ਲਾਉਣਾ ਮੈਂ ਨਹੀਂ ਆਪਾਂ ਟਾਂਗੇ ਨਾਲ ਉਹ ਨਾ ਹਾਂ ਕੱਤੀ ਖੇਤੀ ਕਰ ਲਾ ਜੋ ਚਾਚਾ ਬਚਾਉਣਾ ਹੀ ਉਹ ਤੇ ਆਦੇ ਹੋਰ ਵੇਖਾਂ ਚਾਚਾ ਬਚਾਉਣਾ ਚਾਹੇ ਕੋਡ ਲਾ ਚਾਚਾ ਨੂੰ ਮੈਂ 100 ਸਾਲ ਬਚਾਉਣੀਆਂ ਵੇ ਜਿਹੜੇ ਸਾਨੂੰ ਲੱਛਣ ਆ ਮੈਨੂੰ ਨਹੀਂ ਲੱਗਦਾ ਇਹਨ ਲੱਛਣ ਮਾੜੇ ਹੀ ਹੋ ਇਹਦੇ ਮੈਨੂੰ ਪਤਾਉਣਾ ਵੀ ਮੈਂ ਇਹਨੂੰ ਬਚਾਉਣਾ ਮੈਂ ਕਿਹੜਾ ਨੰਬਰ ਲੰਗਦਾ ਕਿੰਨੇ ਦਾ ਚਾਚਾ ਦਾ ਸਾਗਣਾ ਮਿਲਿਆ ਤਾਂ ਮੈਂ ਲੱਗਾ ਛਾਲ ਮਾਰ ਲੈ ਅੱਗੇ ਜਾਂ ਤੇ ਕੰਫਾ ਨਹੀਂ ਵੇਖਣ ਰਿਆ ਇਹਨਾਂ ਉਥੋਂ ਦੀ ਦਿਖਦਾ ਨਹੀਂ ਹੈਗਾ ਹੁਣ ਕੋਠੇ ਹੁਣ ਚਾਚਾ ਚੱਲ ਗਿਆ ਉੱਥੇ ਕੋਠੇ ਤੇ ਹੈਤੋ ਲੱਬਣਿਆ ਕੋ ਲੱਬਣਿਆ ਕੋ ਓਏ ਹੋਏ ਹੋਏ ਮੈਂ ਤਾਂ ਚਾਚੀ ਨਾ ਲੱਬਣੀ ਦੀ ਚਾਚੀ ਜਾਈਦੀ ਸਾਗ ਦੇ ਪਾਨਾ ਚੱਲ ਆਂਦੀ ਕੋਈ ਨਹੀਂ ਚਾਚੀ ਵੀ ਆਂਦੀ ਆਪੇ ਚਾਚੀ ਛੇਤੀ ਕਰ ਲਾ ਹੁਣ ਡੀ ਕੋਣ ਲਈਏ ਹਾਂਜੀ ਸਾਗ ਖਾਣਾ ਹੈ ਜੇ ਕੀ ਕਰਨਾ ਹੈ ਜੇ ਕੰਮ ਸੈਂਡ ਕਰਨਾ ਕੰਮ ਸੈਂਡ ਕਰਨਾ ਸਾਗ ਤੋਂ ਹਾਂ ਫੋਨ ਚਾਹੀਦਾ ਫੋਨ ਮੰਗਣਾ ਵੀ ਫੋਨ ਚਾਹੀਦਾ ਕੱਲ ਕੱਪੜੇ ਜਾਂਦੇ ਤੇ ਅੱਜ ਵੇਲਾ ਪੈ ਵੀ ਗਏ ਆ ਤੋਰ ਬਣ ਗਿਆ ਕੁੜੀ ਦਾ ਕਿ ਵੇਖਾ ਹਾਂ ਤੋਰ ਭੋਲੇ ਹੋਣੇ ਉਹਦੇ ਕੋਲ ਹੋਰ ਤਿੰਨੇ ਕਰ ਲਿਆ ਸੱਚੀ ਮੂੰਹ ਚਾਹੀਦਾ ਲੋ ਇੱਦਾਂ ਹੀ ਰੱਖ ਸਟੈਕ ਕਰ ਲੈ ਫਲੈਸ਼ ਹੋ ਕੇ ਰਹਿ ਜਾ ਲੈ ਜਾ ਤੇਰਾ ਸਾਗ ਬੜਿਆ ਭਰਾ ਚੰਗਾ ਚਾਖੀ ਮਿਹਰਬਾਨੀ ਮਿਹਰਬਾਨੀ ਆਜੋ ਚਲ ਅੰਦਰ ਹੀ ਆਜੋ ਨਹੀਂ ਮੈਂ ਦੇਖਾਂ ਚਾਚੇ ਵਾਂ ਤੂੰ ਜਾ ਪਣੀ ਚਾਚੇ ਨੂੰ ਦਾ ਹੁਣ ਵਾਰੀ ਆ ਗਈ ਹੈ ਤੜਕੇ ਦੀ ਤੜਕਾ ਲੱਗੰਦੀ ਦੇਰਾ ਸਵਾਦ ਦਾ ਬਦਲ ਜਾਣਾ ਨਹੀਂ ਸਾਗ ਦਾ ਬਦਲ ਜਾਣਾ ਸਵਾਦ ਨਾਲੇ ਜਵਾਰ ਦੀ ਰੋਟੀ ਹੁਣ ਜਵਾਰ ਦੀ ਰੋਟੀ ਨਾਲ ਸਰੋਂ ਦਾ ਸਾਗ ਨਾਲ ਮੱਖਣ ਵਾਹ ਦੀ ਬਾਤ ਕੀ ਬਾਤ ਚਲੋ ਲਾਉ ਤੜਕਾ ਪਈਦਾ ਚੱਲ ਸਾਗ ਦੇ ਆਏ ਆ ਤੇ ਲੈ ਕੇ ਕੀ ਆਏ ਆ ਛੋਲਾਂ ਦਾ ਛੋਲਾਂ ਦਾ ਆਟਾ ਛੋਲਾਂ ਦਾ ਆਟਾ ਛੋਲਾਂ ਦੇ ਆਟੇ ਦੀ ਨਾਲ ਰੋਟੀ ਬੜੀ ਸਵਾਦ ਵਾਲੀ ਅੱਜ ਤੇ ਮੈਂ ਨਾ ਸਾਗ ਦਾ ਬਣ ਗਿਆ ਤੇ ਹਾਰ ਹੀ ਆ ਗਿਆ ਸਾਡੇ ਵਾਸਤੇ ਮਜ਼ਾ ਹੀ ਆ ਗਿਆ ਸਾਗ ਖਾਣ ਦਾ ਕਿਉਂ ਛੜੀ ਸਵਾਕਾ ਦਾ ਬੰਡਿਆ ਕੋਈ ਸਮਝ ਨਹੀਂ ਲੱਗਣ ਦੀ ਵੀ ਤਾਂ ਵਿਆਹ ਕਰਿਆ ਹੁੰਦਾ 14 ਦਾ ਆਟਾ ਤੇ ਫੇਰ ਹੋ ਗਿਆ ਜਵਾਰ ਦਾ ਆਟਾ ਅੱਜ ਕਣਕ ਕਿਹਨੇ ਪੁੱਛਣੀ ਦੇਖੀ ਕਣਕ ਦਾ ਆਟਾ ਲਾਉਂਦਾ ਬੁੱਝੇਗਾ ਗੁੰਨਣ ਵਾਲਾ ਹੋ ਰਹੀ ਜਾਣਾ ਹੋਰ ਲੋੜੀ ਨਹੀਂ ਪਾਣੀ ਪਾਉਂਦੇ ਇੱਥੇ ਰੱਖ ਰੋਟੀਆਂ ਲੱਥਾਂ ਲਾਪੀਆਂ ਉਹ ਛੇਕਾਂ ਵਾਲੀਆਂ ਉਹ ਹੱਥ 'ਚ ਕਈ ਵਾਰੀ ਜੁੜ ਜਾਂਦੀ ਆ ਹੱਥ 'ਚ ਜੁੜ ਜਾਂਦੀ ਮੈਂ ਕੋਨਾ ਤੇਰੀ ਜਵਾਬ ਵੀ ਨਹੀਂ ਲੱਥਾਂ ਦੀ ਉਹਨਾਂ ਆਟਾ ਜੋੜਦਾ ਨਹੀਂ ਫਿਰ ਮੈਂ ਵਿੱਚ ਚੋਲਾਂ ਦਾ ਪਾਇਆ ਮਿਕਸ ਕੀਤਾ ਉਹ ਮਿਕਸ ਹੋਇਆ ਨਾਲ ਚਾਟੀ ਵਾਲਾ ਚੋਲਾ ਲੈ ਆਂਦਾ ਆਜ ਕੱਲੇ ਜਵਾਰ ਦੀ ਨਾਲ ਫਿਰ ਲਫਾਫੇ ਨਾਲ ਰੋਣੀ ਪੈਂਦੀ ਤੇ ਫਟ ਜਾਂਦੀ ਬੜੀ ਓਕੀ ਲੱਗਦੀ ਹੁੰਦੀ ਓ ਲਿਆਓ ਕਿੱਥੇ ਹੁਣ ਖਾ ਕੇ ਦੇਖੀਏ ਦੋ ਦਿਨ ਹੋ ਗਏ ਬੰਨਤ ਹਾਂ ਉਹ ਮੱਖਣ ਦੇ ਵਿੱਚ ਨਾਲ ਮੂਲੀਆਂ ਵੀ ਲਿਆ ਆ ਬੁੱਤ ਸ਼ੀਰ ਨਹੀਂ ਆ ਲੱਗ ਜਾ ਬੜਾ ਭਲਾ ਚਮਚ ਲੈ ਆਂਦਾ ਲਾਉਂਦੀ ਸ਼ਾਕੋ ਇਹ ਸਵਾਦ ਨੂੰ ਤੇ ਸਾਰੇ ਜਾਣਦੇ ਹੀ ਐ ਮੱਖਣ ਨਾਲ ਸਰੋਂ ਦਾ ਸਾਗ ਤੇ ਨਾਲ ਮੱਕੀ ਦੀ ਰੋਟੀ ਇਹ ਸਵਾਦ ਤੇ ਹਰੇਕ ਨੇ ਨਾ ਆਪਣੀ ਜ਼ਿੰਦਗੀ 'ਚ ਦੇਖਿਆ ਹੀ ਹੈ ਕਰੀ ਅਬ ਮੂਲੀਆਂ ਵੀ ਚਲ ਹੈ ਗਈਆਂ ਯਾਰ ਮੂਲੀਆਂ ਦਾ ਤਾਂ ਪਤਾ ਹੀ ਸਲਾਦ ਹੈ ਗਈ ਚਲ ਛੜੀ ਤੁਸੀਂ ਵੀ ਖਾ ਲੋ ਮੂਲੀਆਂ ਵੀ ਆ ਗਈਆਂ ਚਲੋ ਜੀ ਨਿਆਰਾ ਬੱਜ ਗਿਆ ਸਾਰੇ ਦਿਨ ਦੀ ਮਿਹਨਤ ਸਾਗ ਬਣਾਉਂਦੀ ਉਦੋਂ ਤੇ ਚਲੋ ਇੱਕ ਦਿਨ 'ਚ ਬਣ ਜਾਂਦਾ ਸਾਗ ਪਰ ਮੇਰੇ ਕੰਮਾਂ ਕਰਕੇ ਤੇ ਤਿੰਨ ਦਿਨ ਲੱਗ ਗਏ ਮੈਨੂੰ ਪਹਿਲੇ ਦਿਨ ਸਾਗ ਲਿਆਦਾ ਦੂਜੇ ਦਿਨ ਐਮਰਜੈਂਸੀ ਕੰਮ ਪੈ ਗਿਆ ਜਾਣਾ ਪਿਆ ਤੇ ਅੱਜ ਤੀਜਾ ਦਿਨ ਅੱਜ ਜਾ ਕੇ ਸਾਗ ਦੀ ਵਾਰੀ ਆਈ ਤੇ ਫੇਰ ਕੰਪਲੀਟ ਕੰਮ ਹੋਇਆ ਹਨਾ ਜਿੰਨਾ ਚਿਰ ਲੱਗਾ ਓਨਾ ਜਿਆਦਾ ਸਵਾਦ ਬਣਿਆ ਸਾਰੀ ਮਿਹਨਤ ਸਾਰੀ ਮਿਹਨਤ ਅੰਗ ਲਾਈ ਚਲੋ ਦੱਸਿਓ ਸਿਆਲ ਦਾ ਪਹਿਲਾ ਪਹਿਲਾ ਸਾਗ ਕਿੰਨੇ ਬਣਾਇਆ ਵੈਸੇ ਸਾਡਾ ਪਹਿਲਾ ਸਿਆਲ ਸਿਆਲ ਦਾ ਪਹਿਲਾ ਸਾਗ ਆ ਕਿਉਂਕਿ ਆਪ ਘਰ ਬਣਾਇਆ ਜਿਹੜਾ ਪਹਿਲਾ ਬਾਕੀ ਇੱਕ ਵਾਰੀ ਚਾਚੀ ਦੋਵਾਂ ਚਾਚੀਆਂ ਉਹ ਲੈ ਕੇ ਇੱਕ ਇੱਕ ਵਾਰੀ ਸਾਗ ਨਹੀਂ ਖਾ ਲਿਆ ਪਰ ਜਿਹੜਾ ਘਰ ਬਣਾਇਆ ਉਹ ਸਾਡਾ ਪਹਿਲਾ ਸਾਗ ਤੇ ਬਾਨਾ ਵੀ ਇੱਕ ਵਾਰੀ ਹੋਣਗਾ ਬਾਨਾ ਵੀ ਹਣੀ ਹਣਾ ਆਹ ਮੈਂ ਵੇਹ ਮੇਰਾ ਟਾਈਮ ਘੱਟ ਲੱਗਦਾ ਮੈਂ ਜਾਂ ਫਿਰ ਮੰਮੀ ਨੂੰ ਕਹਿ ਦਿੰਨੀ ਹੁੰਦੀ ਆ ਉਹ ਬਣਾ ਦਿੰਦੇ ਜਾਂ ਫਿਰ ਚਾਚੀ ਜੀ ਹੁਣ ਨਾਲ ਇਹਨਾਂ ਨੂੰ ਕਹਿ ਦਿੰਦਾ ਜਦੋਂ ਇਹ ਬਣਾਉਂਦੇ ਤੇ ਇਹ ਆਪਣੇ ਆਪ ਹੀ ਫਿਰ ਸਾਨੂੰ ਦੇ ਦਿੰਦੇ ਆ ਜਿਦੋਂ ਅਸੀਂ ਬਣਾਈ ਇਹਨਾਂ ਨੂੰ ਦੇਦੀਦਾ ਇਦਾਂ ਹੀ ਵੰਡ ਚੁੰਡ ਕੇ ਸਾਗ ਸਵਾਦ ਵੀ ਲੱਗਦਾ ਤੇ ਵੰਡ ਚੁੰਡ ਕੇ ਖਾ ਵੀ ਲਈਦਾ ਵਾ ਬਹੁਤ ਵਧੀਆ ਲੱਗਦਾ ਵਾ ਚਲੋ ਚੰਗਾ ਜੀ ਸਸਤੀ ਗਾ ਸਾਰਿਆਂ ਨੂੰ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਵੀ ਕਿੰਨਾ ਸਿਆਲ ਦਾ ਪਹਿਲਾ ਸਾਗ ਖਾ ਲਿਆ